ਲੁਧਿਆਣਾ ਦੇ ਕਾਰਾਬਾਰਾ ਰੋਡ ਨਜ਼ਦੀਕ ਮੁਹੱਲਾ ਨਾਨਕ ਨਗਰ ਵਾਰਡ ਨੰਬਰ ਸਤਾਸੀ ਵਿਖੇ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦ ਕਿਸੇ ਨਿੱਜੀ ਕੰਪਨੀ ਵੱਲੋਂ ਰਾਤੋਂ ਰਾਤ ਸ਼ਰਾਬ ਦਾ ਠੇਕਾ ਖੋਲ੍ਹਣ ਦਾ ਯਤਨ ਕੀਤਾ ਗਿਆ। ਕੁਝ ਦਿਨ ਪਹਿਲਾਂ ਵੀ ਮੁਹੱਲਾ ਨਿਵਾਸੀਆਂ ਵੱਲੋਂ ਠੇਕਾ ਖੋਲ੍ਹਣ ਦਾ ਵਿਰੋਧ ਕੀਤਾ ਗਿਆ ਸੀ, ਪਰ ਜਿਸ ਵੇਲੇ ਠੇਕਾ ਖੋਲ੍ਹਣ ਲਈ ਆਇਆ ਜੇਸੀਬੀ ਮਸ਼ੀਨ ਅਤੇ ਕ੍ਰੇਨ ਟਰਾਲਾ ਪਹੁੰਚਿਆ ਤਾਂ ਮੁਹੱਲਾ ਨਿਵਾਸੀ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋ ਗਏ ਅਤੇ ਠੇਕਾ ਖੋਲ੍ਹਣ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਠੇਕੇ ਮਾਲਿਕ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਇਲਾਕਾ ਕੌਂਸਲਰ ਬਾਬੂ ਹੰਸਰਾਜ ਵੀ ਇਸ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਵੀ ਠੇਕਾ ਖੋਲ੍ਹਣ ਦਾ ਵਿਰੋਧ ਕੀਤਾ ਗਿਆ। ਮੌਕੇ ਤੇ ਥਾਣਾ ਦਰੇਸੀ ਦੀ ਪੁਲਿਸ ਨੇ ਪਹੁੰਚ ਕੇ ਸਥਿਤੀ ਨੂੰ ਸੰਭਾਲਿਆ ਤੇ ਪੁਲਿਸ ਨੇ ਜੇਸੀਬੀ ਮਸ਼ੀਨ, ਕ੍ਰੇਨ ਟਰਾਲੇ ਨੂੰ ਬੰਦ ਕਰਕੇ ਮੁਹੱਲਾ ਨਿਵਾਸੀਆਂ ਨੂੰ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਤੋਂ ਬਾਅਦ ਕੋਈ ਅਸਰ ਨਹੀਂ ਹੋਇਆ। ਇਹਨਾਂ ਨੇ ਸਾਨੂੰ ਅਪਰੋਚ ਕਰਨੀ ਸ਼ੁਰੂ ਕਰਤੀ, ਲੇਕਿਨ ਸਾਡਾ ਸਾਨੂੰ ਲਾਂਚ ਹੈ ਹੀ ਨਹੀਂ, ਅਸੀਂ ਲਾਉਣ ਨਹੀਂ ਦੇਣਾ ਇਹ।
ਤੁਸੀਂ ਤੁਸੀਂ ਕੰਪਲੇਂਟ ਦਿੱਤੀ ਸੀ ਪੁਲਿਸ ਨੂੰ ਇਸ ਤੋਂ ਪਹਿਲਾਂ?
ਹਾਂਜੀ, ਇਹਦੇ ਬਾਰੇ ਕੰਪਲੇਂਟ ਦਿੱਤੀ ਹੈ ਜੀ।
ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਤੁਸੀਂ?
ਨਹੀਂ ਨਹੀਂ ਨਹੀਂ, ਸੀਪੀ ਸਾਹਿਬ ਨੂੰ ਦਿੱਤੀ, ਡੀਸੀ ਸਾਹਿਬ ਦੇ ਨੌਲੇਜ ਹੈ, ਡੀਸੀ ਸਾਹਿਬ ਦੇ ਨੌਲੇਜ ਹੈ।
ਮਿਲਾਂਗੇ ਸਵੇਰੇ, ਅਫਸਰਾਂ ਸਾਹਿਬ ਨੂੰ ਦੱਸਾਂਗੇ ਸਾਰੀ ਜੋ ਵੀ ਕਹਾਣੀ ਹੈ, ਇਹਦੇ ਬਾਰੇ ਪਤਾ ਕੀਤਾ ਜਾਊਗਾ ਕੀ ਹੈ, ਕਦ ਕੀ ਇਹਨਾਂ ਨੂੰ ਮਨਜ਼ੂਰੀ ਹੈ ਕਿ ਕੀ ਹੈ ਨਹੀਂ ਕੀ ਉਹਦੇ ਬਾਰੇ ਪਤਾ ਨਹੀਂ, ਇਹਦੇ ਬਾਰੇ ਅਜੇ ਕੋਈ ਪਤਾ ਨਹੀਂ ਸਾਨੂੰ।
ਸਰ, ਇਹ ਕਿਹੜੀ ਫਰਮ ਦਾ ਠੇਕਾ ਖੁੱਲਿਆ ਜਾ ਰਿਹਾ? ਸਰ, ਕੁਛ ਤਾਂ ਪਤਾ ਹੋਣਾ ਵਾ।
ਨਹੀਂ ਨਹੀਂ, ਮੈਂ ਇੱਥੇ ਆਇਆ ਹੀ ਥੋੜੇ ਦਿਨ ਹੋਏ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ।
ਮਹੱਲੇ ਵਾਲਿਆਂ ਨੇ ਕੀ ਕਹਿ ਰਹੇ ਆ ਵਾ?
ਮਹੱਲੇ ਵਾਲਿਆਂ ਦੇ ਘਰ ਵੀ ਪੁੱਛਦੇ ਆ ਜੇ ਇਹਨਾਂ ਨੂੰ ਮਾੜਾ ਸਾਈਡ ਤੇ ਰਸ਼ ਬਹੁਤ।
ਸਰ, ਸਰ ਜੀ, ਮਹੱਲੇ ਵਾਲਿਆਂ ਨੇ ਕੁਛ ਤਾਂ ਕਿਹਾ ਐਨਕੇ ਦਾ ਜਾਂ ਕਿਸੇ ਕੰਪਨੀ ਦਾ ਕਿੰਨਾ?
ਪਤਾ ਨਹੀਂ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਕਿਹਦਾ ਹੈ, ਠੀਕ ਹੈ।
ਤੁਹਾਡੇ ਕੋਲ ਪਹਿਲੇ ਕੰਪਲੇਂਟ ਆ ਚੁੱਕੀ ਹੈ?
ਨਹੀਂ, ਮੇਰੇ ਮੈਂ ਆਈ ਹੈ, ਥਾਣੇ ਚ ਆਈ ਹੋਏਗੀ, ਮੇਰੇ ਕੋਲ ਨਹੀਂ ਹੈ। ਮੈਂ ਜਦੋਂ ਦਾ ਮੈਂ ਆਇਆ ਮੇਰੇ ਕੋਲ ਨਹੀਂ ਆਈ।
ਤੁਸੀਂ ਹੁਣ ਕਾਰਵਾਈ ਕੀ ਕਰਨਾ ਚਾਹੁੰਦੇ ਹੋ?
ਕਾਰਵਾਈ ਪੂਰੀ ਕਰਾਂਗੇ ਤਾਂ ਸਵੇਰੇ ਸੀਨੀਅਰ ਅਫਸਰ ਤੋਂ ਲੈ ਕੇ ਹੁਕਮ ਨੂੰ ਬੰਦ ਕਰਾਵਾਂਗੇ। ਜੇ ਮਨਜ਼ੂਰੀ ਹੁੰਦੀ ਹੈ, ਜਿਸ ਤਰ੍ਹਾਂ ਵੀ ਹੁੰਦਾ ਹੈ, ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ, ਠੀਕ ਹੈ। ਜੋ ਵੀ ਕਾਰਵਾਈ ਬਣਦੀ ਹੈ ਇਹਨਾਂ ਦੇ ਕਰਾਂਗੇ।
ਨਹੀਂ, ਇਹ ਆਪਾਂ ਇੱਥੇ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਸਾਡੀ ਬੇਨਤੀ ਮੰਨ ਕੇ ਇਹ ਬੰਦ ਕੀਤਾ ਜਾਏ। ਕਿਸੇ ਵੀ ਅਫਸਰ ਨੂੰ ਅਸੀਂ ਇਹ ਕਹਾਂਗੇ, ਹੱਥ ਜੋੜ ਕੇ ਬੇਨਤੀ ਆ ਵੀ ਇਹਦੀ ਛੂਟ ਨਾ ਦਿੱਤੀ ਜਾਏ।
ਸਰ, ਕਿਹੜੇ ਮਹੱਲੇ 'ਚ ਖੋਲਿਆ ਜਾ ਰਿਹਾ ਠੇਕਾ?
ਇਹ ਜੀ ਕਾਰਾਬਾਰਾ ਰੋਡ ਆ, ਨਾਨਕ ਨਗਰ।
ਹਾਂਜੀ।
ਕਾਰਾਬਾਰਾ ਵੀ ਪੈਂਦਾ, ਨਾਨਕ ਨਗਰ ਵੀ ਪੈਂਦਾ, ਸਲੇਮ ਟਾਬਰੀ ਵੀ ਪੈਂਦਾ। ਇਹਨੂੰ ਤਿੰਨ ਮਹੱਲੇ ਪੈਂਦੇ ਆ।
ਤੇ ਤੁਸੀਂ ਇੱਥੇ ਠੇਕਾ ਨਹੀਂ ਖੁੱਲਣ ਦੋਗੇ?
ਨਹੀਂ ਜੀ, ਅਸੀਂ ਨਹੀਂ ਠੇਕਾ ਖੋਲਣ ਦਿਆਂਗੇ। ਇਹ ਜੋ ਮਰਜ਼ੀ ਕਰ ਲੈਣ, ਠੇਕਾ ਬੰਦ ਕਰਾ ਕੇ ਰਹਾਂਗੇ। ਇਸ ਤਰ੍ਹਾਂ ਭਾਵੇਂ ਸਾਨੂੰ ਰਾਤ ਬਹਿਣਾ ਪਏ ਜਾਂ ਚਾਰ ਦਿਨ ਬਹਿਣਾ ਪਏ।
ਸਰ, ਪਹਿਲਾਂ ਜਿਹੜੀ ਕਾਰਵਾਈ ਹੋਈ ਉਹਦਾ ਕੋਈ ਅਸਰ ਨਹੀਂ ਹੋਇਆ ਇਹਨਾਂ ਤੇ?
ਨਹੀਂ ਜੀ, ਇਹਨਾਂ ਨੇ ਕੋਈ ਅਸਰ ਕੀਤਾ ਹੀ ਨਹੀਂ।
ਦੇ ਵਿੱਚ ਇਲਾਕਿਆਂ ਵਿੱਚ ਨਹੀਂ ਖੁੱਲ੍ਹਣੇ ਚਾਹੀਦੇ।
ਜੀ
ਜਿਹੜਾ ਹੈਗਾ ਇਹ ਆਊਟ ਆਫ ਦੀ ਜਿੱਥੇ ਏਰੀਆ ਬਾਹਰ ਹੈਗਾ ਉੱਥੇ ਖੋਲ੍ਹਣ। ਹੈ
ਲੇਕਿਨ ਆ ਥਾਣਾ ਐਸਐਚਓ ਕਿਹੜੇ ਥਾਣੇ ਦੇ ਨੇ ਬਲਵਿੰਦਰ ਸਿੰਘ, ਪੁੱਛਿਆ ਤੁਸੀਂ?
ਇਹ ਆਪਣੇ ਮੇਰੇ ਖਿਆਲ ਅ, ਸੁੰਦਰ ਨਗਰ ਥਾਣੇ ਤੋਂ ਨੇ।
ਸੁੰਦਰ ਨਗਰ ਥਾਣੇ ਤੋਂ ਆਏ ਨੇ, ਕਿਹਾ ਕੀ ਗਿਆ ਤੁਹਾਨੂੰ?
ਹਾਂਜੀ, ਇਹਨਾਂ ਨੇ ਇਹ ਕਿਹਾ ਵੀ ਜਿਹੜੀ ਵੀ ਅਸੀਂ ਅਸੀਂ ਇਸ ਗੱਲ ਨੂੰ ਘੋਖਦੇ ਹਾਂ ਵੀ ਜਿਹੜੀ ਵੀ ਕਾਰਵਾਈ ਬਣਦੀ ਹੋਊਗੀ ਅਸੀਂ ਉਹਨਾਂ ਤੇ ਕਰਾਂਗੇ।
ਕਹਿੰਦੇ ਜੋ ਐਨਕੇ ਵਾਲੇ
ਲੇਕਿਨ ਥਾਣਾ ਜਿਹੜਾ ਇੱਕ ਥਾਣਾ ਦੀ ਹੱਦ ਜਿਹੜੀ ਥਾਣਾ ਸਲੇਮ ਟਾਬਰੀ ਨੂੰ ਪੈਂਦੀ ਹੈ, ਥਾਣਾ ਸਲੇਮ ਟਾਬਰੀ ਕਿਉਂ ਨਹੀਂ ਲੈ ਕੇ ਜਾਈਆਂ ਜਾ ਰਹੀਆਂ ਗੱਡੀਆਂ?
ਨਹੀਂ, ਇਹ ਇਹ ਜਿਹੜਾ ਏਰੀਆ ਹੈਗਾ ਇਹ ਸੁੰਦਰ ਨਗਰ 'ਚ ਪੈਂਦਾ ਹੈਗਾ ਤੇ ਮੇਰੇ ਖਿਆਲ ਗੱਡੀਆਂ ਹੁਣ ਆਪਣੇ ਜਿਹੜਾ ਇਹਨਾਂ ਦਾ ਵੀ ਉਹ ਹੈਗਾ ਸਲੇਮ ਟਾਬਰੀ ਲੈ ਕੇ ਜਾਣਗੇ। ਮੈਂ ਉਹਨਾਂ ਨੂੰ ਇਹ ਕਿਹਾ ਕਾਈਂਡਲੀ ਪਲੀਜ਼ ਇਹ ਕੰਮ ਇੱਥੇ ਹੋਣ ਨਹੀਂ ਦੇਣਾ। ਦੇਖੋ ਪਬਲਿਕ ਦਾ ਇਹਦੇ ਨਾਲ ਸਾਰੇ ਦਾ ਸਾਰਾ ਮੁੱਦਾ ਜੁੜਿਆ ਹੈਗਾ, ਸਾਡੀਆਂ ਧੀਆਂ ਭੈਣਾਂ ਇਹਨਾਂ ਦਾ ਰੋਜ਼ ਲੰਘਣਾ ਇੱਥੇ, ਅਸੀਂ ਠੇਕੇ ਤੇ ਥੋੜ੍ਹਾ ਹੋਣ।
ਥਾਂ ਕੀ ਥਾਣਾ ਕਿਹੜੀ ਕੰਪਨੀ ਦਾ ਹੈਗਾ?
ਨਾਲੇ ਪੰਜਾਹ ਮੀਟਰ ਤੇ
ਹੈਂ?
ਥਾਣਾ ਕਿਹੜੀ?
ਇਹਦੇ ਬਾਰੇ ਨਹੀਂ ਪਤਾ ਜੀ ਕਿਸੇ ਜਾਂ ਥਾ-
ਥਾਣਾ ਸੌਰੀ, ਠੇਕਾ।
ਥਾਣਾ ਨਹੀਂ, ਠੇਕਾ। ਹਾਂ, ਜਿਹੜਾ ਠੇਕਾ ਹੈ, ਉਹਦੇ ਬਾਰੇ ਨਹੀਂ ਪਤਾ, ਉਹਦੇ ਬਾਰੇ ਪਤਾ ਨਹੀਂ ਨਾ। ਹੈਂ?
ਲੇਕਿਨ
ਕਿਸੇ ਦਾ ਵੀ ਹੋਵੇ ਯਾਰ, ਜਿਹੜਾ ਵੀ ਮਰਜ਼ੀ ਆ, ਆਪਾਂ ਆਪ
ਮਹੱਲੇ ਵਾਲਿਆਂ ਨੂੰ ਕੀ ਆਸ਼ਵਾਸਨ ਦੇਣਾ ਚਾਹੁੰਦੇ?
ਅਸੀਂ ਮਹੱਲੇ ਵਾਲਿਆਂ ਨੂੰ ਆਸ਼ਵਾਸਨ ਦੇਣਾ ਵੀ ਆਪਾਂ ਸਾਰੇ ਪਬਲਿਕ ਇੱਕ ਆ, ਆਪਾਂ ਇੱਥੇ ਜਿਹੜਾ ਠੇਕਾ ਆ ਉਹ ਨਾ ਖੋਲ੍ਹਿਆ ਜਾਵੇ, ਕਿਤੇ ਬਾਹਰ ਜਿੱਥੇ ਆਊਟ ਆਫ the area ਉੱਥੇ ਜਾਓ।
ਲੁਧਿਆਣਾ ਤੋਂ Vipan Arora ਦੀ ਰਿਪੋਰਟ, S M Z news.